ਕੀ ਤੁਹਾਨੂੰ ਪਤਾ ਹੈ ਕਿ ਚਮਕੀਲੇ ਨੇ ਧਾਰਮਿਕ ਗਾਣੇ ਵੀ ਗਾਏ ਸਨ ਤੇ ਇਹਨਾਂ ਗੀਤਾਂ ਨੇ ਉਹਦੇ ਪੁੱਠੇ ਸਿੱਧੇ ਗਾਣਿਆਂ ਦੇ ਵੀ ਸਾਰੇ ਰਿਕਾਰਡ ਤੋੜ ਕੇ ਉਸ ਨੂੰ ਪੰਜਾਬ ਦਾ ਹਾਈਐਸਟ ਸੇਲਿੰਗ ਆਰਟਿਸਟ ਬਣਾ ਦਿੱਤਾ ਸੀ। ਮੈਂ ਇੱਥੇ ਕਿਸੇ ਵੀ ਕਿਰਦਾਰ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਇਹ ਉਹ ਹੈਰਾਨੀਜਨਕ ਗੱਲਾਂ ਹਨ ਜੋ ਮੈਨੂੰ diljit dosanjh ਦੀ ਨਵੀਂ ਫਿਲਮ Amar singh chamkila ਵੇਖਣ ਤੇ ਪਤਾ ਲੱਗੀਆਂ। ਰਿਲੀਜ਼ ਤੋਂ ਪਹਿਲਾਂ ਗੱਲਾਂ ਚੱਲ ਰਹੀਆਂ ਸਨ ਕਿ ਸਿੱਧੂ ਮੂਸੇਵਾਲਾ ਕਰਕੇ ਲੋਕਾਂ ਨੇ ਸੂਰਮੇ ਭਾਈ ਬਲਵਿੰਦਰ ਸਿੰਘ ਜਟਾਣਾ ਨੂੰ ਸਰਚ ਕੀਤਾ ਤੇ ਹੁਣ ਦਿਲਜੀਤ ਕਰਕੇ ਲੋਕ ਲੱਚਰ ਗਾਣੇ ਗਾਉਣ ਵਾਲੇ ਚਮਕੀਲੇ ਨੂੰ ਨੈੱਟ ਤੇ ਸਰਚ ਕਰਨਗੇ। ਪਰ ਦਿਲਜੀਤ ਬਾਈ ਜਿਸ ਤਰ੍ਹਾਂ ਦਾ ਸੁਲਝਿਆ ਹੋਇਆ ਕਲਾਕਾਰ ਹੈ, ਜਿਸ ਤਰ੍ਹਾਂ ਉਹਨੇ ਬਾਲੀਵੁੱਡ ਤੇ ਪੰਜਾਬ ਚੋਂ ਹਮੇਸ਼ਾ ਪੰਜਾਬ ਨੂੰ ਹੀ ਪਹਿਲ ਦਿੱਤੀ ਹੈ, ਫੇਰ ਭਾਵੇਂ ਉਹ ਕਿਸਾਨੀ ਸੰਘਰਸ਼ ਦਾ ਦੌਰ ਹੋਵੇ, ਜਦੋਂ ਸਿਰਫ ਪੰਜਾਬੀਆਂ ਦੇ ਦਮ ਤੇ ਹੀ ਬਾਲੀਵੁੱਡ 'ਚ ਪਰਤਣ ਵਾਲੇ ਕਲਾਕਾਰਾਂ ਨੇ ਵੀ ਚੂੰ ਤੱਕ ਨਹੀਂ ਸੀ ਕੀਤੀ, ਪਰ ਦਿਲਜੀਤ ਉਸ ਸਮੇਂ ਵੀ ਕਿਸਾਨਾਂ ਦੇ ਨਾਲ ਹੀ ਖੜਾ ਸੀ। ਜਾਂ ਫਿਰ ਉਹਨਾਂ ਦੀਆਂ ਫਿਲਮਾਂ ਹੀ ਵੇਖ ਲਓ, ਪੰਜਾਬ ਉੱਨੀ ਸੌ ਚੁਰਾਸੀ ਹੋਵੇ ਜਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਅਪਕਮਿੰਗ ਬਾਇਓਪਿਕ, ਇਹਨਾਂ ਸਾਰੀਆਂ ਫਿਲਮਾਂ 'ਚ ਉਹਨਾਂ ਨੇ ਖਾੜਕੂ ਸੰਘਰਸ਼ ਤੇ ਉਸ ਕਾਲੇ ਦੌਰ ਵਿੱਚ ਹੋਏ ਝੂਠੇ ਮੁਕਾਬਲਿਆਂ ਦੀ ਗੱਲ ਕਰਕੇ ਸੈਂਟਰ ਦੇ ਚੜਾਏ ਚਸ਼ਮੇ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਇਸ ਫਿਲਮ ਦਾ ਇੱਕ ਨਿਊਟਰਲ ਰਿਵਿਊ ਕਰਦੇ ਹੋਏ ਵੇਖਾਂਗੇ ਕਿ ਦਿਲਜੀਤ ਇਸ ਫਿਲਮ ਵਿੱਚ ਵੀ ਆਪਣੀ ਉਹ ਛਵੀ ਬਰਕਰਾਰ ਰੱਖਣ ਵਿੱਚ ਕਾਮਯਾਬ ਹੋ ਪਾਏ ਹਨ ਜਾਂ ਫਿਰ ਜਿੱਦਾਂ ਦੇ ਕਿਆਸ ਲਾਏ ਜਾ ਰਹੇ ਸਨ ਕਿ ਇਹ ਫਿਲਮ ਸੈਂਟਰ ਦੇ ਕਿਸੇ ਏਜੰਡੇ ਦੇ ਹੇਠ ਬਣਾਈ ਗਈ ਹੈ। ਪਰ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਕਿਉਂਕਿ ਤੁਸੀਂ ਆਲਰੇਡੀ ਬਹੁਤ ਕੁਝ ਮਿਸ ਕਰ ਰਹੇ ਹੋ। ਫਿਲਮ ਦੇ ਸ਼ੁਰੂਆਤੀ ਹਿੱਸੇ ਵਿੱਚ ਵਿਖਾਇਆ ਗਿਆ ਹੈ ਕਿ ਕਿਵੇਂ ਜਰਾਬਾਂ ਦੀ ਫੈਕਟਰੀ 'ਚ ਕੰਮ ਕਰਨ ਵਾਲਾ ਇੱਕ ਗਰੀਬ ਜਿਹੇ ਘਰ ਦਾ ਮੁੰਡਾ ਆਪਣੇ ਜਨੂੰਨ ਦੇ ਸਿਰ ਤੇ ਕਲਾਕਾਰੀ ਲਾਈਨ ਵਿੱਚ ਪੈਰ ਰੱਖਦਾ ਹੈ। ਇਸ ਦੌਰਾਨ ਉਹ ਆਪਣੇ ਕੇਸ ਵੀ ਕਤਲ ਕਰਵਾ ਲੈਂਦਾ ਹੈ ਤੇ ਉਹਦੇ ਘਰ ਸ਼ਰਾਬ ਪੀਣਾ ਵੀ ਇੱਕ ਆਮ ਜਿਹੀ ਗੱਲ ਹੈ। ਹੌਲੀ-ਹੌਲੀ ਖਾੜੇ ਮਿਲਣੇ ਸ਼ੁਰੂ ਹੁੰਦੇ ਹਨ ਤਾਂ ਆਪਣੀ ਗਾਇਕ ਜੋੜੀ ਨੂੰ ਟੁੱਟਣ ਤੋਂ ਬਚਾਉਣ ਲਈ ਉਹ ਬੀਬੀ ਅਮਰਜੋਤ ਕੌਰ ਨਾਲ ਵਿਆਹ ਕਰਵਾ ਲੈਂਦਾ ਹੈ, ਜਦਕਿ ਤਿੰਨ ਸਾਲ ਪਹਿਲਾਂ ਉਹਦਾ ਬੀਬੀ ਗੁਰਮੇਲ ਕੌਰ ਨਾਲ ਆਲਰੇਡੀ ਇੱਕ ਵਿਆਹ ਹੋ ਚੁੱਕਿਆ ਹੁੰਦਾ ਹੈ। ਯਾਨੀ ਕਿ ਚਮਕੀਲੇ ਦੇ ਕਰੈਕਟਰ ਨੂੰ ਤੋੜ ਮੋੜ ਕੇ ਐਜ਼ ਏ ਹੀਰੋ ਵਿਖਾਉਣ ਦੀ ਥਾਂ ਜੋ ਜਿਵੇਂ ਸੀ ਉਵੇਂ ਹੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਫੇਰ ਆਉਂਦਾ ਹੈ ਚੁਰਾਸੀ ਦਾ ਉਹ ਕਾਲਾ ਦੌਰ। ਉਦੋਂ ਤੱਕ ਚਮਕੀਲਾ ਇੱਕ ਬਹੁਤ ਵੱਡਾ ਸਟਾਰ ਬਣ ਚੁੱਕਿਆ ਸੀ। ਉਹਦੇ ਲੱਚਰ ਗੀਤ ਲੋਕ ਪਸੰਦ ਤਾਂ ਕਰਦੇ ਹਨ, ਪਰ ਅਸ਼ਲੀਲ ਗੀਤਾਂ ਕਰਕੇ ਮੀਡੀਆ ਤੇ ਸਮਾਜ ਵਿੱਚ ਉਹਦੀ ਵੱਡੇ ਪੱਧਰ ਤੇ ਨਿੰਦਿਆ ਵੀ ਕੀਤੀ ਜਾਂਦੀ ਹੈ। ਤੇ ਫੇਰ ਕੁਝ ਧਾਰਮਿਕ ਜਥੇਬੰਦੀਆਂ ਵੱਲੋਂ ਜਦੋਂ ਉਸ ਨੂੰ ਧਮਕੀ ਭਰੀਆਂ ਚਿੱਠੀਆਂ ਰਾਹੀਂ ਚੇਤਾਇਆ ਜਾਂਦਾ ਹੈ ਤਾਂ ਚਮਕੀਲਾ ਆਪਣਾ ਰਾਹ ਮੋੜ ਕੇ ਮਾਫੀ ਮੰਗ ਕੇ ਧਾਰਮਿਕ ਗੀਤ ਗਾਉਣੇ ਸ਼ੁਰੂ ਕਰ ਦਿੰਦਾ ਹੈ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਫਿਲਮ ਅਕੋਰਡਿੰਗ ਚਮਕੀਲੇ ਦੇ ਗੀਤ ਨਾਮ ਜਪ ਲੈ, ਮੈਂ ਤਲਵਾਰ ਹਾਂ ਕਲਗੀਧਰ ਦੀ, ਪੁੱਤ ਜਾਂਦੀ ਵਾਰ ਤੇ ਬਾਬਾ ਤੇਰਾ ਨਨਕਾਣਾ ਵਰਗੇ ਰਿਕਾਰਡ ਉਹਦੇ ਲੱਚਰ ਗੀਤਾਂ ਤੋਂ ਵੀ ਕਿਤੇ ਵੱਧ ਕੇ ਹਿੱਟ ਸਾਬਿਤ ਹੋਏ। ਉਹਦੀਆਂ ਕੈਸਟਾਂ ਬਲੈਕ 'ਚ ਵਿਕਣ ਲੱਗ ਪਈਆਂ ਤੇ ਇਸ ਤਰ੍ਹਾਂ ਚਮਕੀਲਾ ਬਣ ਗਿਆ ਪੰਜਾਬ ਦਾ ਹਾਈਐਸਟ ਸੇਲਿੰਗ ਆਰਟਿਸਟ। ਪਰ ਪੁੱਠੇ ਸਿੱਧੇ ਕੰਮਾਂ ਤੋਂ ਬਾਅਦ ਜਦੋਂ ਬੰਦਾ ਸਿੱਧੇ ਰਾਹ ਤੇ ਆਉਣਾ ਵੀ ਚਾਹੁੰਦਾ ਹੈ ਤਾਂ ਕਈ ਵਾਰ ਹਾਲਾਤ ਤੇ ਕਈ ਵਾਰ ਬੰਦੇ ਦਾ ਆਪਣਾ ਲੰਘਿਆ ਕੱਲ੍ਹ ਉਸ ਨੂੰ ਅੱਗੇ ਨਹੀਂ ਵਧਣ ਦਿੰਦਾ। ਤੇ ਚਮਕੀਲੇ ਵਾਰੀ ਤਾਂ ਇਹ ਦੋਵੇਂ ਅਟਕਲਾਂ ਹੀ ਕੰਧ ਬਣ ਕੇ ਖੜੀਆਂ ਸਨ।
ਕਿਉਂਕਿ ਇਹ ਉਹ ਦੌਰ ਸੀ ਜਦੋਂ ਖਾੜਕੂ ਜਥੇਬੰਦੀਆਂ ਦਾ ਖਾਲਿਸਤਾਨ ਵਾਸਤੇ ਸਰਕਾਰ ਨਾਲ ਘੋਲ ਚੱਲ ਰਿਹਾ ਸੀ। ਜਦੋਂ ਚਮਕੀਲਾ ਧਾਰਮਿਕ ਕੈਸਟਾਂ ਕੱਢਦਾ ਤਾਂ ਪੁਲਿਸ ਉਸ ਨੂੰ ਖਾੜਕੂ ਜਥੇਬੰਦੀਆਂ ਦਾ ਸਪੋਰਟਰ ਜਾਣ ਕੇ ਫਜ਼ੂਲ ਹੀ ਤੰਗ ਕਰਦੀ, ਐਨਕਾਊਂਟਰ ਤੱਕ ਕਰਨ ਦੀਆਂ ਧਮਕੀਆਂ ਦਿੰਦੀ। ਤੇ ਦੂਜਾ, ਜਦੋਂ ਅਖਾੜੇ ਦੀ ਸਟੇਜ ਤੇ ਚੜ੍ਹਦਾ ਤਾਂ ਸਰੋਤਿਆਂ ਦੀ ਭੀੜ ਚਮਕੀਲੇ ਤੋਂ ਵਾਰ-ਵਾਰ ਉਹੀ ਪੁਰਾਣੇ ਲੱਚਰ ਗੀਤ ਗਾਉਣ ਦੀ ਮੰਗ ਕਰਦੀ, ਤੇ ਜੇ ਉਹ ਆਵਾਮ ਦੀ ਗੱਲ ਸੁਣ ਕੇ ਵਾਪਸ ਆਪਣੇ ਪਿਛਲੇ ਰਾਹ ਤੇ ਹੀ ਜਾਣਾ ਚਾਹੁੰਦਾ ਤਾਂ ਇੱਥੇ ਧਾਰਮਿਕ ਜਥੇਬੰਦੀਆਂ ਉਹਦੇ ਰਾਹ ਵਿੱਚ ਖੜੀਆਂ ਸਨ। ਫਿਲਮ ਦਾ ਟ੍ਰੇਲਰ ਵੇਖ ਕੇ ਲੋਕ ਐਕਸੈਪਟ ਕਰ ਰਹੇ ਸਨ ਕਿ ਇਸ ਫਿਲਮ ਵਿੱਚ ਖਾੜਕੂ ਜਥੇਬੰਦੀਆਂ ਨੂੰ ਇੱਕ ਨੈਗੇਟਿਵ ਰੋਲ ਵਿੱਚ ਵਿਖਾਇਆ ਜਾਊਗਾ, ਪਰ ਇਦਾਂ ਦਾ ਫਿਲਮ ਵਿੱਚ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਹਾਂ, ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਲੋਕ ਚਮਕੀਲੇ ਨੂੰ ਲੱਚਰ ਗਾਣੇ ਗਾਉਣ ਤੋਂ ਰੋਕਦੇ ਹੋਏ ਜ਼ਰੂਰ ਵਿਖਾਏ ਗਏ ਹਨ, ਪਰ ਇਸ ਸਾਰੇ ਸੀਨ ਨੂੰ ਵੀ ਇੱਕ ਨੈਗੇਟਿਵ ਸ਼ੇਡ ਦੇਣ ਤੋਂ ਬਚਿਆ ਗਿਆ ਹੈ। ਸਗੋਂ ਇੱਕ ਕਾਰਨ ਜਿਹਦਾ ਖਾੜਕੂ ਸੰਘਰਸ਼ ਨੂੰ ਢਾਹ ਲਾਉਣ ਵਿੱਚ ਬਹੁਤ ਵੱਡਾ ਹੱਥ ਸੀ, ਹਥਿਆਰਬੰਦ ਸਿੰਘਾਂ ਦੇ ਭੇਸ ਵਿੱਚ ਚੋਰ ਉਚੱਕਿਆਂ ਦਾ ਲੁੱਟਾਂ ਖੋਹਾਂ ਕਰਨਾ, ਜਿਹਦਾ ਕਰਕੇ ਲੋਕਾਂ ਦਾ ਸਿੰਘਾਂ ਤੋਂ ਹੌਲੀ-ਹੌਲੀ ਵਿਸ਼ਵਾਸ ਉੱਠਦਾ ਗਿਆ। ਇਹ ਸਾਰਾ ਕੁਝ ਵੀ ਇੱਕ ਛੋਟੇ ਜਿਹੇ ਸੀਨ ਵਿੱਚ ਬੜੇ ਵਧੀਆ ਤਰੀਕੇ ਨਾਲ ਵਿਖਾਇਆ ਗਿਆ ਹੈ, ਜਦੋਂ ਐਦਾਂ ਦਾ ਹੀ ਇੱਕ ਡਾਕੂਆਂ ਦਾ ਟੋਲਾ ਖਾੜਕੂ ਸਿੰਘਾਂ ਦੇ ਭੇਸ ਵਿੱਚ ਚਮਕੀਲੇ ਤੋਂ ਪੈਸੇ ਮੱਟ ਕੇ ਲੈ ਜਾਂਦਾ ਹੈ। ਫਿਲਮ ਵਿੱਚ ਵਿਖਾਇਆ ਗਿਆ ਹੈ ਕਿ ਚਾਰੇ ਪਾਸਿਓਂ ਮਿਲ ਰਹੀਆਂ ਧਮਕੀਆਂ ਕਰਕੇ ਚਮਕੀਲੇ ਨੂੰ ਇਹ ਵਿਖਣ ਲੱਗ ਪਿਆ ਸੀ ਕਿ ਹੁਣ ਮੇਰੇ ਥੋੜੇ ਹੀ ਦਿਨ ਬਚੇ ਹਨ। ਹਾਂ, ਫਿਲਮ ਵਿੱਚ ਕੁਝ ਕੁ ਥਾਵਾਂ ਤੇ ਇਹ ਜ਼ਰੂਰ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਐਦਾਂ ਦੇ ਲੱਚਰ ਗਾਣੇ ਸੁਣਨਾ ਤਾਂ ਬੰਦੇ ਤੇ ਬੀਬੀਆਂ ਅੰਦਰਲੇ ਖਾਤੇ ਆਲਮੋਸਟ ਸਾਰੇ ਹੀ ਪਸੰਦ ਕਰਦੇ ਹਨ, ਜਿਵੇਂ ਕਿ ਬੀਬੀਆਂ ਪੁਰਾਣੇ ਸਮੇਂ ਦੇ ਵਿਆਹਾਂ ਵਿੱਚ ਸਿੱਠਣੀਆਂ ਤੇ ਬੋਲੀਆਂ ਗਾਉਂਦੀਆਂ ਸਨ, ਤੇ ਇੱਕ ਪੂਰੇ ਗਾਣੇ ਵਿੱਚ ਪੰਜਾਬ ਦੀਆਂ ਅੱਸੀ ਸਾਲ ਦੀਆਂ ਬੀਬੀਆਂ ਤੋਂ ਲੈ ਕੇ ਮੁਟਿਆਰਾਂ ਤੱਕ ਲੱਚਰ ਗਾਣਿਆਂ ਤੇ ਝੂਮਦੀਆਂ ਵਿਖਾਈਆਂ ਗਈਆਂ ਹਨ, ਜੋ ਕਿ ਪੰਜਾਬ ਦਾ ਇੱਕ ਨੈਗੇਟਿਵ ਪੱਖ ਸਾਹਮਣੇ ਰੱਖਦਾ ਹੈ। ਤੇ ਉਸ ਸਮੇਂ ਚਮਕੀਲੇ ਦੀ ਰੀਸ ਨਾਲ ਹੋਰ ਵੀ ਬਹੁਤ ਸਾਰੇ ਗਾਇਕ ਇਦਾਂ ਦੇ ਲੱਚਰ ਗੀਤ ਗਾ ਰਹੇ ਸਨ, ਪਰ ਨਿਸ਼ਾਨਾ ਇਕੱਲੇ ਚਮਕੀਲੇ ਨੂੰ ਹੀ ਬਣਾ ਕੇ ਮੀਡੀਆ ਨੇ ਉਹਦੇ ਚਾਰੇ ਪਾਸੇ ਇੱਕ ਨਫ਼ਰਤ ਦਾ ਮਾਹੌਲ ਸਿਰਜ ਦਿੱਤਾ ਸੀ। ਤੇ ਫਿਰ ਉਹੀ ਹੋਇਆ ਜੋ ਆਪਾਂ ਸਭ ਜਾਣਦੇ ਹਾਂ। ਇੱਕ ਅਖਾੜੇ ਤੇ ਸਟੇਜ ਵੱਲ ਵਧਦੇ ਸਮੇਂ ਚਮਕੀਲੇ ਤੇ ਉਹਦੀ ਘਰਵਾਲੀ ਅਮਰਜੋਤ ਕੌਰ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਪਰ ਜਿਵੇਂ ਕਿ ਸਰਕਾਰੀ ਰਿਪੋਰਟ ਮੁਤਾਬਕ ਹਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਕਿਹਨੇ ਇਹਨਾਂ ਦੋਵਾਂ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾਇਆ। ਸੋ ਇਹ ਫਿਲਮ ਵੀ ਇਸ ਗੱਲ ਦਾ ਜਵਾਬ ਨਹੀਂ ਦਿੰਦੀ ਕਿ ਉਸ ਨੂੰ ਕਿਸੇ ਖਾੜਕੂ ਜਥੇਬੰਦੀ ਨੇ ਪਾਰ ਪਹੁੰਚਾਇਆ ਜਾਂ ਫਿਰ ਸਿੰਘਾਂ ਦੀ ਆੜ ਵਿੱਚ ਉਹਨਾਂ ਦੇ ਕਿਸੇ ਕੰਪੀਟੀਟਰ ਨੇ ਹੀ ਚਮਕੀਲੇ ਦੇ ਨਾਂ ਦੀ ਸੁਪਾਰੀ ਦੇ ਦਿੱਤੀ ਸੀ। ਜੇ ਆਪਣੇ ਇਸ ਚੈਨਲ ਦੀ ਅੱਖ ਨਾਲ ਵੇਖੀਏ ਤਾਂ ਇਹ ਫਿਲਮ ਧਰਮ ਨਾਲ ਜੋੜਨ ਦੀ ਥਾਂ ਲੱਚਰ ਗੀਤ ਸੁਣਨ ਵੱਲ ਉਕਸਾਉਂਦੀ ਹੈ, ਪੰਜਾਬ ਦਾ ਇੱਕ ਨੈਗੇਟਿਵ ਪੱਖ ਸਾਹਮਣੇ ਰੱਖਦੀ ਹੈ। ਲੋਕ ਹੁਣ ਚਮਕੀਲੇ ਦੇ ਉਹੀ ਗੰਦੇ ਗਾਣੇ ਇੱਕ ਵਾਰ ਫੇਰ ਸਰਚ ਕਰਨਗੇ ਤਾਂ ਹੋ ਸਕਦਾ ਹੈ ਕਿ ਇਹਨਾਂ ਗੰਦੇ ਗਾਣਿਆਂ ਦੇ ਰੀਮਿਕਸ ਵਰਜਨ ਇੱਕ ਵਾਰ ਫੇਰ ਪੂਰੇ ਮਾਰਕੀਟ ਵਿੱਚ ਛਾ ਜਾਣ। ਪਰ ਜੇ ਇੱਕ ਨਿਊਟਰਲ ਵੇ 'ਚ ਵੇਖੀਏ ਤਾਂ ਇਹ ਫਿਲਮ ਵੀ ਮਾਰਕੀਟ 'ਚ ਹਰ ਹਫਤੇ ਰਿਲੀਜ਼ ਹੋਣ ਵਾਲੀਆਂ ਫਿਲਮਾਂ ਵਰਗੀ ਹੀ ਇੱਕ ਫਿਲਮ ਹੈ। ਕਿਸੇ ਨੂੰ ਗਲਤੀਆਂ ਸਹੀ ਠਹਿਰਾਏ ਬਿਨਾਂ ਇਹ ਫਿਲਮ ਬਸ ਚਮਕੀਲੇ ਦੇ ਜੀਵਨ ਦੀ ਗੱਲ ਕਰਦੇ ਹੋਏ ਜਨਤਾ ਦਾ ਮਨੋਰੰਜਨ ਕਰਨ ਦੀ ਕੋਸ਼ਿਸ਼ ਹੀ ਕਰਦੀ ਹੈ। ਬਾਕੀ ਇਹ ਮੇਰੇ ਆਪਣੇ ਪਰਸਨਲ ਵਿਊ ਸਨ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ। ਵੀਡੀਓ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਪੰਜਾਬ ਤੇ ਸਿੱਖ ਇਤਿਹਾਸ ਨਾਲ ਜੁੜੇ ਸ਼ਾਨਦਾਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।